ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਭਗਵਾਨ ਵਾਲਮੀਕੀ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ ਪਿੰਡ ਦਬੁਰਜੀ ਤੋਂ ਭਗਵਾਨ ਵਾਲਮੀਕੀ ਨੌਜਵਾਨ ਸਭਾ ਦੇ ਪ੍ਰਧਾਨ ਲਾਲ ਚੰਦ ਦੀ ਪ੍ਰਧਾਨਗੀ ਦੇ ਹੇਠ ਸ਼ਰਧਾ ਭਾਵਨਾ ਦੇ ਨਾਲ ਭਗਵਾਨ ਵਾਲਮੀਕੀ ਜੀ ਦੀ ਪਵਿੱਤਰ ਪਾਲਕੀ ਦੇ ਨਾਲ ਸ਼ੋਭਾ ਯਾਤਰਾ ਕੱਢੀ ਗਈ। ਕਪੂਰਥਲਾ ਜ਼ਿਲ੍ਹੇ ਦੇ ਵਿੱਚ ਸ਼ੋਭਾ ਯਾਤਰਾ ਦੀ ਸ਼ੁਭ ਆਰੰਭਤਾ ਸਤਿਗੁਰ ਪ੍ਰਗਟ ਨਾਥ ਜੀ ਨੇ ਰੀਵਨ ਕੱਟ ਕੇ ਕੀਤੀ। ਮਹਾਨ ਕਵੀ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਪੁਰਬ ਦੇ ਵਿੱਚ ਜ਼ਿਲ੍ਹਾ ਕਪੂਰਥਲਾ ਦੀਆਂ ਸਮੂਹ ਧਾਰਮਿਕ, ਰਾਜਨੀਤਿਕ ਅਤੇ ਸਮਾਜਿਕ ਪਾਰਟੀਆਂ ਦੇ ਆਗੂਆਂ ਨੇ ਸ਼ਮੂਲੀਅਤ ਕੀਤੀ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਪਿਆਰੀ ਸਾਧ ਸੰਗਤ ਜੀ, ਅੱਜ ਬੜਾ ਹੀ ਖੁਸ਼ੀਆਂ ਤੇ ਭਾਗਾਂ ਵਾਲਾ ਦਿਨ ਹੈ, ਜਦ ਕਿ ਨਗਰ ਦਬੁਰਜੀ ਦੇ ਵਿੱਚੋਂ 13ਵੀਂ ਸ਼ੋਭਾ ਯਾਤਰਾ ਦਾ ਆਰੰਭ ਸਾਡੇ ਸਤਿਕਾਰਯੋਗ ਬਾਬਾ ਪ੍ਰਗਟਨਾਥ ਜੀ ਮਹਾਰਾਜ ਨੇ ਬੜੀ ਹੀ ਸਮੇਂ ਚੋਂ ਸਮਾਂ ਕੱਢ ਕੇ, ਕੀਮਤੀ ਸਮਾਂ ਕੱਢ ਕੇ ਹਰ ਸਾਲ ਅਸ਼ੀਰਵਾਦ ਦੇਣ ਲਈ ਪਹੁੰਚੇ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਔਰ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ, ਕਿਉਂਕਿ ਬੜਾ ਹੀ ਸਹਿਯੋਗ ਹੈ ਸਾਰੇ ਵਿਦੇਸ਼ੀ ਵੀਰਾਂ ਦਾ ਔਰ ਨਗਰ ਵਾਲਿਆਂ ਦਾ। ਅੱਜ ਸਾਡੇ ਵਿੱਚ ਭਾਈ ਹਕੂਮਤ ਜੀ ਇੰਗਲੈਂਡ ਤੋਂ ਉਚੇਚਾ ਤੌਰ ਕੇ 2 ਲੱਖ ਰੁਪਈਆ ਉਹਨਾਂ ਨੇ ਗੁਰੂ ਘਰ ਲਈ ਦਿੱਤਾ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ ਵਾਲਮੀਕੀ ਸਭਾ ਪਿੰਡ ਦਬੁਰਜੀ ਵੱਲੋਂ, ਸਾਡੇ ਪ੍ਰਧਾਨ ਲਾਲ ਜੀ ਵੱਲੋਂ, ਚੇਅਰਮੈਨ ਸਾਹਿਬ ਸਾਡੇ ਕਪਿਲ ਦੇਵ ਸੋਨੂ ਜੀ, ਐਸਪੀ ਸਾਹਿਬ ਵੱਲੋਂ, ਵਿੱਕੀ ਥਾਪਰ ਜੀ ਵੱਲੋਂ ਔਰ ਸਮੂਹ ਸੰਗਤਾਂ ਵੱਲੋਂ ਤਹਿ ਦਿਲੋਂ ਧੰਨਵਾਦੀ ਹੈ ਸਾਰੀਆਂ ਸੰਗਤਾਂ ਦਾ, ਔਰ ਜੋ ਇਲਾਕੇ ਦੇ ਸੰਗਤਾਂ ਪਹੁੰਚਦੀਆਂ ਨੇ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ, ਪ੍ਰਸ਼ਾਸਨ ਦਾ ਧੰਨਵਾਦ। ਪਰਮਪਿਤਾ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਇਸੇ ਤਰ੍ਹਾਂ ਸਰਬੱਤ ਸੰਗਤਾਂ ਨੂੰ ਜੋੜੀ ਰੱਖਣ। ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਸਾਡੇ ਪ੍ਰਧਾਨ ਜੀ, ਪ੍ਰਧਾਨ ਸਾਹਿਬਾਨਾਂ ਵੱਲੋਂ ਬਹੁਤ ਬਹੁਤ ਵਧਾਈ ਔਰ ਬੇਨਤੀ ਹੈ ਕਿ ਪ੍ਰਗਟ ਦਿਵਸ ਵਾਲੇ ਦਿਨ ਸਾਰੀਆਂ ਸੰਗਤਾਂ ਆਪਣੇ ਘਰਾਂ ਦੇ ਉੱਤੇ ਦੀਪਮਾਲਾ ਕਰਨ ਜੀ।
ਬਾਬਾ ਜੀ, ਅੱਜ ਤੁਸੀਂ ਜਿਹੜੇ ਕਿ ਦਬੁਰਜੀ ਪਿੰਡ ਆਏ ਆ ਸ਼ੋਭਾ ਯਾਤਰਾ ਤੇ ਬਾਲਮੀਕ ਮਹਾਰਾਜ ਤੇ, ਤਾਂ ਸੰਗਤ ਦਾ ਕਿੱਧਰ ਦੇਖਣ ਨੂੰ ਰੁਝਾਨ ਮਿਲਦਾ?
ਬੋਲੇ ਸੁੰਦਰ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਭਗਵਾਨ ਵਾਲਮੀਕ ਮਹਾਰਾਜ ਜੀ ਦੀ ਸ਼ੋਭਾ ਯਾਤਰਾ ਪਿੰਡ ਦੀ ਸੰਗਤ ਵੱਲੋਂ ਬਹੁਤ ਹੀ ਵੱਡੇ ਉਤਸ਼ਾਹ ਨਾਲ, ਸ਼ਰਧਾ ਨਾਲ, ਬੀਬੀਆਂ, ਬੱਚੇ, ਮਾਤਾਵਾਂ ਸਾਰਿਆਂ ਨੇ ਬਹੁਤ ਆਪਣੀ ਆਸਥਾ ਦਾ ਦਿਖਾਇਆ ਹੈਗਾ, ਸਾਥ ਦਿੱਤਾ ਹੈਗਾ। ਭਗਵਾਨ ਵਾਲਮੀਕ ਮਹਾਰਾਜ ਦੇ ਚਰਨ ਕਮਲਾਂ ਵਿੱਚ ਆਪਣੀ ਆਸਥਾ ਪ੍ਰਗਟ ਕੀਤੀ ਹੈ। ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਪ੍ਰਗਟ ਕਿਰਪਾ ਦੇ ਸਾਗਰ ਆਪਣੇ ਭਗਤਾਂ ਤੇ ਪਿਆਰਿਆਂ ਤੇ ਏਦਾਂ ਹੀ ਕਿਰਪਾ ਬਣਾਈ ਰੱਖਣ, ਤਾਂ ਕਿ ਅਸੀਂ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਇਸੇ ਤਰ੍ਹਾਂ ਪ੍ਰਗਟ ਦਿਵਸ ਉਹਨਾਂ ਦੀ ਸੇਵਾ ਕਰਦੇ ਰਹੀਏ, ਉਹਨਾਂ ਦੇ ਚਰਨਾਂ ਵਿੱਚ ਆਪਣਾ ਸਮਾਂ ਗੁਜ਼ਾਰੀਏ। ਇਹੀ ਉਹਨਾਂ ਦੇ ਚਰਨ ਕਮਲਾਂ ਦੇ ਵਿੱਚ ਅਰਦਾਸ ਹੈ। ਦਬੁਰਜੀ ਸੰਗਤ ਦੀਆਂ ਸੰਗਤਾਂ ਮਾਨ ਜੀ ਹੈਗਾ, ਇਸ ਸਮੁੱਚੀ ਕਮੇਟੀ ਹੈਗੀ ਹੈ, ਜਿਨ੍ਹਾਂ ਨੇ ਗੁਰੂ ਮਹਾਰਾਜ ਜੀ ਦਾ ਇਹ ਹਰ ਸਾਲ ਪ੍ਰਗਟ ਦਿਵਸ ਮਨਾਉਣ ਦੇ ਸੰਬੰਧ ਵਿੱਚ ਯਾਤਰਾ ਕੱਢਦੇ ਆ। ਵਾਲਮੀਕ ਮੰਦਿਰ ਤੋਂ ਲਾ ਕੇ ਭਗਵਾਨ ਵਾਲਮੀਕੀ ਚੌਂਕ ਕਪੂਰਥਲਾ ਸ਼ਹਿਰ ਤੱਕ ਜਾਂਦੇ ਹੈਗੇ ਆ। ਬਹੁਤ ਹੀ ਸ਼ਰਧਾ ਭਾਵਨਾ ਜਾਂਦੇ ਆ। ਸਾਰਾ ਪਿੰਡ ਦਾ, ਸਾਰੇ ਇਲਾਕੇ ਦਾ, ਪੂਰੀਆਂ ਸਾਰੀਆਂ ਬਰਾਦਰੀਆਂ ਦਾ ਇਹਨਾਂ ਨੂੰ ਸਹਿਯੋਗ ਰਹਿੰਦਾ ਹੈਗਾ। ਇਸ ਕਰਕੇ ਅਸੀਂ ਸਤਿਗੁਰੂ ਭਗਵਾਨ ਵਾਲਮੀਕ ਮਹਾਰਾਜ ਚਰਨਾਂ 'ਚ ਅਰਦਾਸ ਫਿਰ ਦੁਬਾਰਾ ਤੋਂ ਕਰਦੇ ਹਾਂ, ਇਸੇ ਤਰ੍ਹਾਂ ਕਿਰਪਾ ਕਰੇ। ਔਰ ਜਿੰਨਾ ਇੱਥੇ ਲਾਈਵ ਮੀਡੀਆ ਹੈਗਾ ਜਾਂ ਹੋਰ ਜਿਹੜੇ ਵੀਰ ਇੱਥੇ ਗੁਰੂ ਮਹਾਰਾਜ ਦੇ ਅਖਬਾਰਾਂ ਵਿੱਚ ਜਾਂ ਨਿਊਜ਼ ਤੇ ਦਿਖਾਉਣ ਜਾ ਰਹੇ ਹੈਗੇ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਕਿ ਇਹਨਾਂ ਸਾਰਿਆਂ ਨੂੰ ਕਵਰ ਕਰਨ ਵਾਸਤੇ ਆਏ ਆ। ਜੈ ਵਾਲਮੀਕੀ ਮਹਾਰਾਜ।
ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਸਾਜੀ ਜਿਸਨੇ ਪ੍ਰਿਥਵੀ, ਸਾਜਾ ਜਿਸ ਸੰਸਾਰ। ਨਮਸਕਾਰ ਉਸ ਭਗਵਾਨ ਨੂੰ। ਸਾਰੀ ਸੰਗਤ ਦਾ ਲੱਖ ਵਾਰ, ਸਾਰੀ ਸੰਗਤ ਦਾ ਲੱਖ ਵਾਰ। ਅੱਜ ਪਿੰਡ ਦਬੁਰਜੀ ਤੋਂ ਭਗਵਾਨ ਵਾਲਮੀਕ ਮਹਾਰਾਜ ਦੀ ਸ਼ੋਭਾ ਯਾਤਰਾ, ਜੋ 13ਵੀਂ ਸ਼ੋਭਾ ਯਾਤਰਾ ਹੈ, ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਕੱਢੀ ਗਈ ਹੈ, ਜਿਸ ਦਾ ਸ਼ੁਭ ਉਦਘਾਟਨ ਸਤਿਗੁਰੂ ਬਾਲ ਜੋਗੀ ਪ੍ਰਗਟਨਾਥ ਮਹਾਰਾਜ ਜੀ ਕਰਦੇ ਨੇ। ਹਮੇਸ਼ਾ ਉਹਨਾਂ ਦਾ ਸੰਗਤਾਂ ਨੂੰ ਪਿਆਰ ਮਿਲਦਾ ਔਰ ਮਿਲਦਾ ਰਹੇਗਾ। ਔਰ 27 ਤਰੀਕ ਨੂੰ ਡੇਰਾ ਹਰੀਮਪੁਰ ਤੋਂ ਡੇਰਾ ਬਾਬਾ ਲਾਲ ਨਾਥ ਜੀ ਜੋ ਦਰਬਾਰ ਤੋਂ ਸਤਿਗੁਰੂ ਬਾਲ ਜੋਗੀ ਪ੍ਰਗਟਨਾਥ ਮਹਾਰਾਜ ਜੀ 27 ਤਰੀਕ ਨੂੰ ਸ਼ੋਭਾ ਯਾਤਰਾ ਆਰੰਭ ਕਰਕੇ ਭਗਵਾਨ ਵਾਲਮੀਕੀ ਆਸ਼ਰਮ ਲੈ ਕੇ ਜਾ ਰਹੇ ਨੇ। ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਵਿੱਚ ਵੀ ਵੱਧ ਤੋਂ ਵੱਧ ਸਹਿਯੋਗ ਦਿਓ ਔਰ ਭਗਵਾਨ ਵਾਲਮੀਕ ਮਹਾਰਾਜ ਦਾ ਪਿਆਰ ਲਓ। ਸਾਰੀ ਸਮੁੱਚੀ ਟੀਮ, ਸਮੂਹ ਨਗਰ ਨਿਵਾਸੀਆਂ ਦਾ ਅਸੀਂ ਦਿਲੋਂ ਧੰਨਵਾਦੀ ਹਾਂ। ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਪਰਮਪਿਤਾ ਪਰਮਾਤਮਾ ਵਾਲਮੀਕ ਦਇਆਵਾਨ ਜੀ ਦੇ ਪ੍ਰਗਟ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਨ 13ਵੀਂ ਸ਼ੋਭਾ ਯਾਤਰਾ ਜੋ ਪਿੰਡ ਦਬੁਰਜੀ ਤੋਂ ਭਗਵਾਨ ਵਾਲਮੀਕੀ ਸਭਾ ਵੱਲੋਂ ਕੱਢੀ ਜਾ ਰਹੀ ਹੈ, ਉਹਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਤਿਗੁਰੂ ਪ੍ਰਗਟਨਾਥ ਮਹਾਰਾਜ, ਜਿਨ੍ਹਾਂ ਦਾ ਹਰ ਵਾਰੀ ਸਾਡੇ ਉੱਤੇ ਮਿਹਰ ਭਰਿਆ ਹੱਥ ਰਹਿੰਦਾ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਰਾਣਾ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ, ਸਾਰੇ ਵੀ ਜਥੇਬੰਦੀਆਂ ਕਪੂਰਥਲੀਆਂ ਜਿਨ੍ਹਾਂ ਤੋਂ ਕਪੂਰਥਲੇ ਤੋਂ ਆਈਆਂ, ਸਾਡੇ ਰੋਮੀ ਭਾਜੀ ਕਾਲਾ ਸੰਘਿਆ ਤੋਂ ਆਏ ਆ, ਰਮਨ ਭਾਜੀ ਆਏ ਆ, ਐਸਐਚਓ ਸਾਹਿਬ, ਉਹਨਾਂ ਦੇ ਨਾਲ ਹੋਰ ਵੀ ਪਤਵੰਤੇ ਸੱਜਣ ਆਏ ਆ। ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਦਬੁਰਜੀ, ਮਾਤਾ ਰਾਣੀ ਮੰਦਿਰ ਪਿੰਡ ਦਬੁਰਜੀ, ਕਾਦੂਪੁਰ ਦੀਆਂ ਸੰਗਤਾਂ, ਤਲੋਕਪੁਰ ਦੀਆਂ ਸੰਗਤਾਂ, ਨੂਰਪੁਰ ਦੀਆਂ ਸੰਗਤਾਂ, ਜਿਨ੍ਹਾਂ ਜਿਨ੍ਹਾਂ ਨੇ ਵੀ ਰਸਤੇ ਦੇ ਵਿੱਚ ਲੰਗਰ ਲਗਾਏ ਆ, ਅਸੀਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਵਾਲਮੀਕ ਦਇਆਵਾਨ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੇ ਹਾਂ ਕਿ ਦਿਨ ਦੁਗਣੀ ਰਾਤ ਚੌਗੁਣੀ ਸਾਰੀ ਸੰਗਤ ਤਰੱਕੀ ਕਰਨ ਤੇ ਏਕਾ ਇਤਫਾਕ ਸਭ ਦਾ ਬਣਾਈ ਰੱਖਣ। ਸਾਰੀ ਸੰਗਤ ਨੂੰ ਇਸ ਭਗਵਾਨ ਵਾਲਮੀਕੀ ਸਭਾ ਪਿੰਡ ਦਬੁਰਜੀ ਵੱਲੋਂ ਬਹੁਤ ਬਹੁਤ ਧੰਨਵਾਦ ਆਉਣ ਤੇ ਸਾਰੀ ਸੰਗਤ ਨੂੰ ਜੈ ਵਾਲਮੀਕੀ। ਹਰ ਹਰ।